Shinda Shinda no papa ਨੇ ਤਾਂ ਬਈ ਚਾਰੇ ਪਾਸੇ ਧੂਮਾਂ ਪਾ ਰੱਖੀਆਂ ਨੇ। ਪਿਓ ਤਾਂ ਪਿਓ, ਪੁੱਤ ਨੇ ਵੀ ਐਕਟਿੰਗ ਦੇ ਵੱਟ ਕੱਢ ਦਿੱਤੇ ਨੇ। ਹਰੇਕ ਦੇ ਮੂੰਹ ਤੇ ਸ਼ਿੰਦਾ ਸ਼ਿੰਦਾ ਹੋ ਰਹੀ ਹੈ। ਬਹੁਤਾ ਹੀ ਵੱਖਰਾ ਕਨਸੈਪਟ ਲੈ ਕੇ ਆਈ ਹੈ ਗਿੱਪੀ ਤੇ ਨਰੇਸ਼ ਕਥੂਰੀਆ ਦੀ ਇਹ ਜੋੜੀ। ਬੱਚਿਆਂ ਦੀ ਪਰਵਰਿਸ਼ ਨੂੰ ਲੈ ਕੇ ਵੱਡਾ ਸੁਨੇਹਾ ਦੇ ਰਹੀ ਹੈ ਤੇ ਇੱਕ ਪਾਸੇ ਜਿੱਥੇ ਸਿਨੇਮਾ ਘਰਾਂ ਦੇ ਵਿੱਚ ਹਾਸਿਆਂ ਦੀਆਂ ਆਵਾਜ਼ਾਂ ਸੀ ਤੇ ਇੰਟਰਵਲ ਤੋਂ ਬਾਅਦ ਹਰੇਕ ਦੀਆਂ ਅੱਖਾਂ 'ਚ ਹੰਝੂ ਵੀ ਸੀਗੇ। ਬੱਚਿਆਂ ਤੇ ਮਾਪਿਆਂ ਦੀ ਅੰਡਰਸਟੈਂਡਿੰਗ ਤੇ ਰਿਸ਼ਤਿਆਂ ਦੀ ਅਹਿਮੀਅਤ ਸਮਝਾਉਂਦੀ ਇਸ ਫਿਲਮ ਨੇ ਸਮਾਜ ਲਈ ਵੱਡਾ ਸੁਨੇਹਾ ਦਿੱਤਾ ਹੈ, ਜੋ ਲੋਕਾਂ ਨੂੰ ਬਹੁਤ ਪਸੰਦ ਆ ਰਿਹਾ ਹੈ। shinda grewal ਦੀ ਐਕਟਿੰਗ ਤੇ ਉਹਨਾਂ ਦੇ ਐਕਸਪ੍ਰੈਸ਼ਨ ਫਿਲਮ ਦੀ ਸ਼ੁਰੂਆਤ ਤੋਂ ਲੈ ਕੇ ਐਂਡ ਤੱਕ ਬਾ ਕਮਾਲ ਰਹੇ ਨੇ। ਨਿੱਕੇ ਨਿੱਕੇ ਬੱਚਿਆਂ ਦੇ ਮੂੰਹ ਤੇ ਤਾਂ ਸ਼ਿੰਦੇ ਦਾ ਨਾਮ ਹੈ। ਸ਼ਿੰਦੇ ਦੀ ਐਕਟਿੰਗ ਨੂੰ ਖੂਬ ਸਰਾਹਿਆ ਜਾ ਰਿਹਾ ਲੋਕਾਂ ਵੱਲੋਂ ਵੀ ਤੇ ਸਿਨੇਮਾ ਘਰਾਂ ਦੀਆਂ ਵੱਡੀਆਂ ਸ਼ਖਸੀਅਤਾਂ ਵੱਲੋਂ ਵੀ। ਜੇ ਗੱਲ ਕਰੀਏ ਸ਼ਿੰਦੇ ਦੀ ਮੰਮੀ ਦੀ ਤਾਂ ਹਿਨਾ ਖਾਨ ਨੇ ਜਿਸ ਹਿਸਾਬ ਨਾਲ ਪੰਜਾਬੀ ਬੋਲੀ ਹੈ, ਲੋਕਾਂ ਦਾ ਦਿਲ ਹੀ ਜਿੱਤ ਲਿਆ। ਸੁਣ ਕੇ ਕੋਈ ਨਹੀਂ ਕਹਿ ਸਕਦਾ ਕਿ ਹਿਨਾ ਨੂੰ ਪੰਜਾਬੀ ਨਹੀਂ ਆਉਂਦੀ ਤੇ ਐਕਟਿੰਗ ਤਾਂ ਉਹਨਾਂ ਦੀ ਬਾਕਮਾਲ ਹੈ ਹੀ। ਓਵਰਆਲ ਹਿਨਾ ਖਾਨ ਨੇ ਆਪਣੀ ਡੈਬਿਊਟ ਤੇ ਹੀ ਧਮਾਕਾ ਕਰ ਦਿੱਤਾ ਹੈ। ਤੇ ਹੁਣ ਬਾਕੀ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਹਰਦੀਪ ਗਿੱਲ ਜੋ ਗਿੱਪੀ ਦੇ ਪਿਤਾ ਦਾ ਰੋਲ ਅਦਾ ਕਰ ਰਹੇ ਨੇ, ਸੀਮਾ ਕੌਸ਼ਲ ਉਹਨਾਂ ਦੀ ਮੰਮੀ ਦਾ ਰੋਲ ਅਦਾ ਕਰ ਰਹੇ ਨੇ, ਜਸਵਿੰਦਰ ਭੱਲਾ ਜੋ ਕਿ ਏਐਸਆਈ ਹਨ ਤੇ ਫਿਲਮ ਦੇਖ ਕੇ ਪਤਾ ਲੱਗ ਜਾਏਗਾ ਕਿ ਉਹਨਾਂ ਨੇ ਕਿਵੇਂ ਆਪਣੇ ਡਾਇਲੌਗਸ ਨਾਲ ਹਾਸੇ ਪਾਏ ਨੇ। ਵੀ ਕਹਿਣਾ ਪਵੇਗਾ ਕਿ ਇਸ ਫਿਲਮ ਵਿੱਚ ਪ੍ਰਿੰਸ ਕਮਲਜੀਤ ਨੇ ਤਾਂ ਆਪਣੇ ਨਿਆਣੇ ਜੈਲੀ ਯਾਨੀ ਕਿ ਗੁਰੀ ਨੂੰ ਕੁੱਟ-ਕੁੱਟ ਕੇ ਹੀ ਸਾਰਿਆਂ ਦੇ ਢਿੱਡੀ ਪੀੜਾਂ ਪਾ ਦਿੱਤੀਆਂ। ਇਸ ਤੋਂ ਇਲਾਵਾ ਰਘਵੀਰ ਬੋਲੀ ਇੱਕ ਸਿੱਧਰਾ ਮੁੰਡੇ ਦਾ ਰੋਲ ਕਰ ਰਿਹਾ, ਪਰ ਉਹਦੇ ਕੰਮ ਬਾਹਲੇ ਪੁੱਠੇ ਨੇ। ਨਿਰਮਲ ਰਿਸ਼ੀ ਗਿੱਪੀ ਦੀ ਦਾਦੀ ਨੇ ਜੋ ਅਜੇ ਤੱਕ ਆਪਣੇ ਮੁੰਡੇ ਹਰਦੀਪ ਗਿੱਲ ਨੂੰ ਕੁੱਟੀ ਹੀ ਜਾ ਰਹੇ ਨੇ। ਸੋ ਓਵਰਆਲ ਗੱਲ ਕਰੀਏ ਤਾਂ ਇਹ ਫਿਲਮ ਇੱਕ ਪੈਕੇਜ ਹੈ ਜਿਸ 'ਚ ਬਹੁਤ ਸਾਰੇ ਇਮੋਸ਼ਨਸ ਨੇ। ਪੰਜਾਬੀ ਸਿਨੇਮਾ ਦੇ ਵਿੱਚ ਹਾਸਾ ਵੀ ਆਇਆ ਹੈ, ਬੱਚਿਆਂ ਦੇ ਨਾਲ ਜੋ ਕਿ ਪੇਰੈਂਟਸ ਦੀ ਇੱਕ ਬੌਂਡਿੰਗ ਹੈ ਉਹਨੂੰ ਵੀ ਸ਼ੋਅ ਕੀਤਾ ਗਿਆ, ਇਮੋਸ਼ਨਸ ਵੀ ਸ਼ੋਅ ਕੀਤੇ ਗਏ ਨੇ ਤੇ ਇਹਦੀ ਇਹਦੇ ਵਿੱਚ ਬੱਚਿਆਂ ਨੂੰ ਰਿਸ਼ਤਿਆਂ ਦੀ ਅਹਿਮੀਅਤ ਸਮਝਾ ਰਹੀ ਹੈ ਫਿਲਮ ਤੇ ਕਿਵੇਂ ਬੱਚੇ ਪਾਲਣੇ ਨੇ, ਇਸ ਫਿਲਮ ਵਿੱਚ ਇੱਕ ਵੱਡਾ ਮੈਸੇਜ ਦਿੱਤਾ ਗਿਆ। ਸੋ shinda shinda no papa film ਦਸ ਮਈ ਯਾਨੀ ਕਿ ਕੱਲ ਨੂੰ ਰਿਲੀਜ਼ ਹੋ ਰਹੀ ਹੈ। ਪਰਿਵਾਰ ਨਾਲ ਬੈਠ ਕੇ ਦੇਖਣ ਵਾਲੀ ਫਿਲਮ ਹੈ ਤੇ ਬੱਚਿਆਂ ਨੂੰ ਖੂਬ ਪਸੰਦ ਆਉਣ ਵਾਲੀ ਹੈ।